ਮੈਂ ਤਾਂ ਹੁਣ ਛੇਤੀ ਮੈਚ ਸਲਟਿਆ ਲਾਓ।
ਬਸ ਬਸ ਫੇਰ ਖਤਮ ਹੈ ਕਹਾਣੀ, ਤੇਰਾ ਨਾਂ ਆ ਗਿਆ ਮਤਲਬ ਗਏ।
ਸਲਟ ਆ ਇਸੇ ਥਾਂ ਤੇ ਲਾਉਣਾ ਜਿੱਥੇ ਮੈਂ ਮਾਰ ਕੇ ਤਾਰ ਆਇਆ ਨੀ ਵੱਡਾ ਕਰ। ਲਾ ਦੇ ਲਾ ਦੇ ਲਾ ਦੇ।
ਦੀ ਰੂਪਾ ਕਰਨਗੇ ਉਹ।
ਹਾਂ ਹਾਂ, ਠੀਕ ਹੈ, ਠੀਕ।
ਚੱਲ ਚੱਲ, ਮੈਂ ਕਹਿੰਦਾ ਜਮਾ ਬਾਈ, ਜਮਾ ਡਾਊਨ ਕਰ ਦੇ, ਸੱਤ ਪਾੜ ਕੇ ਵਿੱਚ ਵੜੀਏ ਘਰ ਦੇ ਜਾਂ ਮਾਹੌਲ ਬਣਾ ਦੇ, ਜਾਣ ਦੇ ਫਿਰ।
ਬਟ ਦੇਖੀ ਆਇਓ ਤੁਸੀਂ।
ਦੇਖੀ ਜਾਏ ਤੁਸੀਂ ਕਿਵੇਂ ਪੇਟੀਆਂ ਬਣਦੀਆਂ ਨਾ।
ਏ ਓਏ ਇੱਕ ਟੀਮ ਆਈ, ਇੱਕ ਟੀਮ ਆਈ, ਆਪਾਂ ਤਾਂ ਆਪਾਂ ਲੂਟਿੰਗ ਕਰੋ।
ਹਾਂ,
ਓਏ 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 ਓਏ, ਲੈਕ ਮਾਰ ਗਿਆ, ਲੈਕ।
ਟੈਨਸ਼ਨ ਨਾ ਲਓ ਤੁਸੀਂ।
ਦਰਵਾਜ਼ੇ ਚ ਜਾ, ਦਰਵਾਜ਼ੇ ਦਰਵਾਜ਼ਾ, ਦਰਵਾਜ਼ਾ, ਦਰਵਾਜ਼ਾ। ਸਿਮ ਸਿਮ ਖੁੱਲ ਜਾ, ਸਿਮ ਸਿਮ ਖੁੱਲ ਜਾ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਓਏ ਆਹ ਕੌਣ ਆ ਗਿਆ? ਅੱਛਾ, ਦੱਸ ਕੇ ਆਇਆ ਕਰ, ਥੱਲੀ ਨਹੀਂ ਵਜਾ ਕੇ ਆਈਦਾ।
ਸੁੱਖ ਦੀ ਟੱਲੀ ਵੱਜ ਗਈ ਸੀ ਕਹਿੰਦੇ ਨਾ, ਇੱਕ ਵਾਰੀ ਤਾਂ ਬਚਾਤੀ ਸੀ ਉਹ ਕੰਨ ਨਹੀਂ ਮਿਲੀ ਓਏ।
ਐ ਕਿ ਇਹ ਕਿਹੜਾ ਤੀਰ ਕਮਾਨ ਜੇ ਵਾਂਗੂ ਉੱਡਿਆ ਹੀ ਆਉਂਦਾ,
ਬੰਦੇ ਦੱਸੋ ਕਿੱਥੇ ਆ ਹੁਣ। ਗੰਨ ਮਿਲ ਗਈ ਮੈਨੂੰ ਪਾਸਿਆਂ ਨੂੰ।
ਮਰਦਾ ਹੀ ਨਹੀਂ ਵੀ ਅੱਗੇ ਕੋਈ। ਬਸ ਇੰਨਾ ਤਾਂ ਬਹੁਤ ਆ ਬਾਈ, ਮੈਨੂੰ ਤਾਂ ਬੰਬ ਮਿਲ ਗਿਆ, ਪਰੇ ਹੋ ਜਾ ਹੁਣ, ਮੈਂ ਆਪ ਹੀ ਸੱਟ ਦੇਣਾ।
ਅਸੀਂ ਆਪਦੇ ਤੋਂ ਸੱਟ ਕੇ ਮਰ ਜਾਣਾ ਸੀ, ਅਸੀਂ ਬੰਦੇ ਇਹੋ ਜਿਹੇ ਆ।
ਉਹ ਇੱਕ ਤਾਂ ਇਹ ਭੈਣ ਦਾ ਲੱਕੜ ਮੇਰੇ ਅੱਗੇ ਅੱਗੇ, ਓਏ ਤੇਰੀ ਭੈਣ ਨੂੰ ਮਾਰਤੇ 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 ਮਾਰ ਮਾਰਤੇ
ਉਹ ਚੱਡੀ ਐਵੇਂ ਮਰ ਗਿਆ।
ਕਿਵੇਂ ਆ ਓਏ?
ਮਾਰਤੇ। ਕਿੱਥੇ ਆ?
ਕਿਵੇਂ ਆ ਗਿਆ ਸਵਾਦ? ਭੱਜਣਾ ਹੋਰ ਭੱਜਾ ਬੈਠਦਾ ਸਾਹਮਣੇ, ਦੋ ਘੰਟੇ ਹੋ ਗਏ।
ਮੈਂ ਕਿਹਾ ਹੈ ਨੀ ਗਾ ਕੋਈ, ਜਦੋਂ ਅਚਾਨਕ ਹਮਲਾ ਹੋ ਗਿਆ ਮੇਰੇ ਤੇ। ਕੋਈ ਨਾ ਪੁੱਤਰ, ਪਿੱਠ ਤੇ ਵਾਰ ਕਰਿਆ, ਤੇਰੀ ਹਿੱਕ 'ਚ ਗੋਲੀ ਮਾਰੂ ਮੇਰੇ ਸਾਲਿਆ, ਸਾਹਮਣੇ ਆ ਗਿਆ।
ਆਈ ਹੁੰਦੀ ਸੀ।
Awesome. Thanks.
ਫੋਰੈਕਸ ਪਿਆ
ਸਾਲਿਆ ਗੋਲੀਆਂ ਹੀ ਨਹੀਂ ਕਿਤੇ। ਅੱਛਾ, ਇਹਦੀ ਬਾਹਲੀ ਚੱਲਦੀ ਹੈ, ਰੋਕੇ ਹੈ ਕਿੱਥੇ ਜੇ ਮਾੜਾ ਜਿਹਾ
ਆ ਇੱਥੇ ਜੇ ਆ।
Watch out. Mark the location.
ਚਲਾਉਣਾ ਨਹੀਂ ਖੜ ਜਾ, ਮੈਂ ਚਲਾਉਣਾ।
ਬਸ ਇੱਕ ਇੱਕ ਵਾਰੀ ਬੰਦਾ ਨੋ
Okay. Okay. Someone has been here.
ਚਲੋ ਚਲੋ ਕਰੋ ਰਸ਼ ਹੁਣ ਇਹਦੇ ਤੇ। ਦੋ ਨੋਕ
ਲੱਕ
ਤੇਰੀ ਕੋਈ ਝਾਕਤੀ ਓਏ। ਮਾਰੋ ਮਾਰੋ ਮਾਰੋ। ਚਲੋ ਚਲੋ ਰਸ਼ ਹੀ ਕਰਾਂਗੇ। ਇੱਕ ਹੋਰ ਨੋਕ।
ਆਜੋ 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 ਆਜੋ।
ਮੈਂ ਤਾਂ ਪਹੁੰਚ ਗਿਆ।
ਚੱਲ ਚੱਲ ਫਿਰ ਇੱਥੇ ਹੀ ਰਹਿ।
Someone has been here.
ਇੱਕ ਥੱਲੇ ਕੁੱਦ ਗਿਆ, ਇੱਕ ਰਕੋਲ ਵੱਲ ਨੂੰ ਭੱਜਿਆ ਗਿਆ, ਰਕੋਲ ਵੱਲ ਨੂੰ।
Awesome.
ਥੱਲੇ ਹੀ ਹੈ।
ਆ ਫਿਰਦਾ, ਆ ਫਿਰਦਾ, ਇੱਥੇ ਹੀ ਹੈ, ਇੱਥੇ ਹੀ ਹੈ, ਇੱਥੇ ਹੀ ਹੈ।
ਖੜ ਜਾ ਖੜ ਜਾ ਖੜ ਜਾ ਖੜ ਜਾ।
Watch out.
ਆ ਇੱਥੇ ਇੱਥੇ ਇੱਥੇ।
ਇਹਨੂੰ ਵੀ ਕਹਿੰਦਾ ਹੋਣਾ, ਇਹ ਵੀ ਕਹਿੰਦਾ ਉਹ ਪਈਆਂ ਕਿੱਥੇ ਮੈਨੂੰ।
Awesome. Awesome.
ਇਹ ਆ ਨੌਕ ਕਿਵੇਂ ਹੋ ਗਿਆ?
ਉਹ ਬੰਦਾ ਤਾਂ ਨਹੀਂ ਔਰ ਮੈਂ ਰਿਵਾਈਵ ਕਰੀ ਨਾ ਬੈਠੇ ਤੇ।
Thanks.
ਇਹ ਮੈਂ ਉਤੋਂ ਮਾਰੀ ਛਾਲ ਸਿੱਧੀ ਹੈੱਡ ਹੀ ਹੈੱਡ ਵੱਜੇ ਇਹਦੇ।
ਯਾਰ ਓਏ ਮਰਾ ਮਰਾ ਦੂੰਗੇ, ਮਰਾ ਦੂੰਗੇ, ਅੱਗੇ ਮੇਰਾ ਕੰਮ ਖਰਾਬ ਆ, ਛੇਤੀ ਕਰ।
ਪਿੱਛੇ ਕਰੋ ਨਾ, ਮੈਚ ਠੀਕ ਹੈ ਬੇਟਾ।
ਮੈਂ ਸੋਚਿਆ ਕੈਂਪਰ ਦੇ ਮਾਰੂ, ਸਾਲਾ ਉਛਲ ਕੇ ਮੈਨੂੰ ਹੀ ਪੈ ਗਿਆ।
ਤੇ ਬੈਕ ਵੇ ਦੇਖਿਆ ਸਾਡਾ।
ਦੋ ਲਗੜੋ ਮੈਨੂੰ ਲੈ ਕੇ ਹੈਲਥ ਕੀ ਐਸੀ ਤੈਸੀ ਕਰ ਦੋ।
ਮਰਿਆ ਤਾਂ ਸਰੀ ਹੈ ਆਪ ਕਦੇ ਮਰਨਾ ਮਰਨਾ ਜਿਹੜਾ ਮੈਨੂੰ ਹੋਰ ਮਾਰ ਗਿਆ ਫਿਰ ਕਹਿੰਦਾ।
ਮੈਂ ਮੈਨੂੰ ਮੇਰੇ ਵਾਲੇ ਬੰਦੇ ਤੇ ਸ਼ੱਕ ਹੈ, ਗੋਲੀਆਂ ਖਾਂਦਾ ਸਾਲਾ ਪਹਿਲਾਂ ਹੀ ਡਿੱਗ ਪੈਂਦਾ।
ਹਾਂ, ਇਹ ਤਾਂ ਹੋ ਸਕਦਾ, ਇਹ ਹੋ ਸਕਦਾ ਹੈਗਾ।
ਬੰਦੇ ਆਏ, ਬੰਦੇ ਆਏ, ਬੰਦੇ ਆਏ, ਬੰਦੇ ਆਏ, ਬੰਦਾ ਆਇਆ, ਬੰਦਾ ਆਇਆ, ਬੰਦਾ ਆਇਆ, ਬੰਦਾ ਆਇਆ।
ਕਿਤੇ ਕੋਲੇ ਕਿਤੇ ਕਿਤੇ ਕੋਲੇ ਇੱਕ ਕਾਊਂਟਰ ਆ ਗਏ ਅਸੀਂ ਉਹਨੇ ਉਹਨੇ
ਆਜੋ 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 ਆਜੋ।
ਬੰਦੇ ਹੀ ਹੋਣੇ ਆ ਉੱਥੇ। ਯਾਰ ਕੋਈ ਜਨਾਨੀ ਭਾਲ ਲਓ, ਬੰਦੇ ਹੀ ਬੰਦੇ ਭਾਲੀ ਜਾਂਦੇ।
ਥੱਲੇ ਫਿਰਦਾ।
ਉਹ ਉਹਨੇ ਉਹਨੇ ਰੁਕ ਜਾ, ਉੱਚੀ ਉਹਦੇ ਕੋਲੇ।
ਬਾਈਓ ਬਾਈਓ, ਧਿਆਨ ਨਾਲ, ਧਿਆਨ ਨਾਲ।
ਕਿੱਥੇ ਤਾਂ ਆ ਗਏ।
ਤਾਂ ਹੈ ਤਾਂ, ਚਲੋ ਚਲੋ।
ਡਟ ਗਿਆ ਕੰਜਰ ਸਾਡੇ ਪਰੇ ਆ।
Help!
ਕਹਾਂ ਹੈ?
ਆ ਲੈ।
ਉਹ ਲੈ,
ऊपर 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 ऊपर।
ਇਹ ਬਿਲਕੁਲ ਉੱਪਰ ਆ।
ਇੱਥੇ ਹੈਗਾ, ਖੜ ਜਾ ਫਿਰ ਇਸ ਪਾਸੇ ਬਾਈ, ਕਵਰ ਚ ਰਹੀ ਦੋ ਮਿੰਟ।
हो गया mark.
Marked a location.
ਇੱਥੇ ਤਾਂ ਹੈ ਨਹੀਂ, ਤਾਂ ਹੈਗਾ ਛੱਤ ਕੇ ਉੱਪਰ ਹੈ।
बिल्कुल ऊपर, बिल्कुल ऊपर।
ਸੁੱਕੇ ਚਾਹਦਾ ਛੱਤ ਤੇ ਉੱਤੇ।
Someone has been here.
हाँ हाँ हाँ।
ਸੁੱਖ ਤੂੰ ਜਾ ਪਰਲੀ ਸਾਈਡ ਓਏ।
ਉਹ ਤੇਰੀ ਪਿੱਛੋਂ ਕਿਹੜਾ ਆ ਗਿਆ?
ओ नहीं।
ਸੁੱਖ ਤੂੰ ਜਾ ਹੁਣ ਜਾ ਕੇ ਬਚਾ।
ਕਿਹੜਾ ਓਏ?
ਸਮੋਕ ਸਿੱਟ ਕੇ ਜਾਈ।
ਚਾਰ ਨੰਬਰ ਕਵਰ 'ਚ ਤਾਂ ਹੈਗਾ।
हाँ हाँ बिल्कुल।
ਚਾਰ ਨੰਬਰ ਨਹੀਂ, ਤਿੰਨ ਨੰਬਰ ਆ, ਚਾਰ ਨੰਬਰ ਤੂੰ ਹੀ ਹੈ।
ਜਿਹੜਾ ਮਰਜ਼ੀ ਨੰਬਰ ਆ ਯਾਰ, ਕਵਰ 'ਚ ਹੈਗਾ ਨਾ।
ਉਹ ਯਾਰ ਦੀਦਾ ਹੀ ਨਹੀਂ।
ਉਹ ਤੇਰੀ।
देखो देखो, सामने सामने।
ਹੁਣ ਮੂਹਰੇ ਨਹੀਂ ਆਉਂਦਾ। ਉਹ ਲੈ ਜਾ ਓਏ ਭਰਾਵਾ।
ਉਹ ਭੈਣ ਚੋਦ।
ਜਾ ਯਾਰ, ਉਹ ਤਾਂ ਮਾਰੀ ਕੱਬ ਗਿਆ। ਮੈਂ ਉੱਤੇ ਦੇਖਦੇ ਰਹਿ ਗਿਆ।
Don't give up.
ਜਾ ਸੁੱਖੇ ਰਿਕਾਲ ਤੇ ਹੁਣ, ਤੂੰ ਰਿਕਾਲ ਤੇ ਜਾ ਹੁਣ।
Please recall me. Got it. Still recall you.
ਲੈ ਯਾਰ, ਬਦਲਾ ਲੈ ਲਿਆ ਤੇਰਾ।
ਜਾ ਸੁੱਖਿਆ, ਭੱਜ ਜਾ।
Got it.
ਮਰ ਗਿਆ।
ਜਾਨਾ ਜਾਨਾ, ਮੈਂ ਜਾਨਾ।
ਮਾਰਤਾ ਹੋਰ ਕਿੰਨੀ ਵਾਰੀ ਮਰਾਂ। ਪੁੱਠੇ ਇੱਥੇ ਆ ਜਾਇਓ।
ਓਏ ਆਹ ਕੀ ਓਏ, ਬੰਬ ਕਿਹਨੇ ਹਿੱਟਿਆ?
ਐ ਨਹੀਂ ਸਿੱਟਿਆ ਸੀ ਕੌਣ ਤਿੰਨ ਨੰਬਰ ਨੇ।
मैंने मैंने मैंने
ਨਾ ਉਹ ਸੀਗਾ ਨਾ, ਨੌਕ ਪਿਆ ਹੈਗਾ, ਨੌਕ ਪਿਆ ਹੈਗਾ।
ਅੱਛਾ ਜਾ ਸੁੱਖ, ਕੋਈ ਗੱਲ ਨਹੀਂ। ਇੱਥੇ ਰਹੋ, ਇੱਥੇ ਰਹੋ।
ਬੰਬ ਤਿੰਨ ਨੰਬਰ ਨੇ ਛੱਡਿਆ। ਆ ਜਾ, ਆ ਜਾ, ਆ ਜਾ ਕੈਂਪਰ।
ਚਲੋ ਚਲੋ, ਆ ਗਿਆ, ਆ ਗਿਆ।
ਕੈਂਪਰ ਆ ਜਾ, ਆ ਜਾ, ਆ ਜਾ, ਆ ਜਾ। ਮੈਂ ਰਿਕਾਲ ਕਰਨ ਲੱਗਿਆ ਵੀ ਗੱਡੀ ਚੜ ਜਾਣਾ ਨਾ, ਆ ਜਾ ਬਸ।
ਸਾਡਾ ਰਿਕਾਲ ਕਦੇ ਇਹੋ ਜਿਹਾ ਜਾਂਦਾ, ਰਾਹ 'ਚ ਹੀ ਰਹਿ ਜਾਂਦੇ ਕਈ ਵਾਰੀ ਤਾਂ।
ਆ ਗਿਆ, ਆ ਗਿਆ।
ਮੈਂ ਤਾਂ ਸਾਲਾ ਆਪਦੇ ਕਦਮ ਹੀ ਮਸਾਂ ਸੁਣਦੇ, ਕਿਸੇ ਦੇ ਕੀ ਸੁਣਨੇ। ਬੰਦਾ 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 ਭੈਣ।
मेरे को हेल्थ भी नहीं है।
Please recall me. Got it.
ਆ ਗਿਆ, ਆ ਗਿਆ, ਮੈਂ ਆ ਗਿਆ, ਆ ਗਿਆ, ਟੈਨਸ਼ਨ ਨਾ ਲਓ।
ਬੰਦਾ ਦੇ ਇਹਦੇ ਕੋਲੇ, ਬੰਦਾ ਦੇ ਕੋਲੇ, ਬੰਦਾ ਇਹਦੇ ਕੋਲੇ
ਬੰਦਾ ਬੰਦਾ।
ਨਾ ਆ ਗਿਆ, ਟੈਨਸ਼ਨ ਨਾ ਲਿਓ, ਤੁਹਾਨੂੰ ਕਹਤੀ ਗੱਲ।
ਬਾਹਰ ਖੜਾ ਇੱਥੇ।
ਕਿੱਥੇ ਜੇ ਖੜਾ
ਮਾਰਤਾ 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 ਮਾਰਤਾ। ਬਸ ਰਿਕਾਲ ਕਰ ਦੇ, ਰਿਕਾਲ ਕਰ ਦੇ।
ਉਹ ਸੈੱਟ ਹੈ।
ਬਸ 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 ਬਸ, ਦੇਖ ਲੈ, ਦੇਖ ਲਿਓ ਹੁੰਦੇ ਸਰੀ।
I'm recalling a teammate.
ਮੈਂ ਉੱਥੇ ਹੀ ਜਾਊਂਗਾ ਮਰਨ ਪੁੱਠਾ, ਜਿੱਥੇ ਮੈਂ ਮਰਿਆ ਉੱਥੇ ਹੀ ਜਾਊਂਗਾ।
Awesome. Awesome. Thanks. Thanks.
ਓਏ ਉੱਥੇ ਹੀ ਜਾ ਵੜੀ।
ਆ ਜਾਓ।
ਹਾਂ, ਨਾਲੇ ਮੇਰਾ ਕਿੱਲ ਦਵਾ ਦੀ ਯਾਰ, ਮੇਰਾ ਕਿੱਲ ਨਹੀਂ ਆਇਆ ਹਜੇ।
ਛ- ਹਜੇ ਆਏ ਨਹੀਂ ਕਿ ਚੱਲ ਮੇਰੇ ਉੱਤਰ ਤੋਂ ਪਹਿਲਾਂ ਪਹਿਲਾਂ ਆ ਗਿਆ ਤਾਂ ਵਧੀਆ ਗੱਲ ਹੈ, ਨਹੀਂ ਤਾਂ ਫਿਰ ਮੈਂ ਤਾਂ ਗਿਆ ਉੱਥੇ। ਉੱਥੇ ਪੇਟੀ ਤਾਂ ਹੈ ਨਹੀਂ, ਉੱਥੇ ਤਾਂ ਹੈ ਨਹੀਂ।
ਦਸ ਦੀ ਕਿੱਲ ਆ ਗਿਆ ਤਾਂ।
ਉਹ ਹੋ ਗਿਆ, ਉਹ ਥੱਲੇ ਬੰਦਾ ਆ ਗਿਆ ਉਹ।
ਉਹ ਉਹ ਰਿਵਾਈਵ ਹੋ ਗਿਆ, ਰਿਵਾਈਵ ਹੋ ਗਿਆ
ਮੈਂ
ਚੱਲ
ਉਹ।
ਹੈਲਥ ਮੈਂ ਹੈਲਥ ਤਾਂ ਲਾ ਲਾਂ।
ਆਜੂ ਆਪੇ।
ਬੰਦੇ ਆ ਗਏ ਇੱਥੇ ਹੋਰ।
ਰਿਵਾਈਵ ਕੀ ਨਹੀਂ ਕਰਤਾ ਓਏ?
ਬੰਦੇ ਆ ਗਏ ਇੱਥੇ।
ਅੱਛਾ, ਚਲੋ ਫਿਰ।
ਆ ਜਾਓ, ਆ ਜਾਓ, ਆ ਜਾਓ।
ਉਹ ਫਿਰਦਾ, ਉਹ ਆਈ ਜਾਂਦਾ, ਬਾਹਰ ਆਈ ਜਾਂਦਾ, ਰਿਕੋਲ ਤੇ ਆਈ ਜਾਂਦਾ, ਰਿਕੋਲ ਤੇ ਆਈ ਜਾਂਦਾ, ਰਿਕੋਲ ਤੇ।
ਮਾਰ ਕਰਦੇ ਬਸ।
ਖੁਸ਼ ਬਰਾੜਾ ਮਾਰ, ਰਿਕੋਲ ਤੇ ਆਈ ਜਾਂਦਾ।
ਆ ਲੈਣ ਦੇ, ਆ ਲੈਣ ਦੇ।
ਮਾਰਕ ਹੈ ਕਿੱਥੇ ਆ ਬਈ? ਮਾਰਕ ਲਾ ਦੋ ਨਾ।
ਇੱਕ ਤਾਂ ਮੇਰੇ ਘਰ 'ਚ ਹੀ ਹੈ।
ਚਾਰ ਨੰਬਰ ਬਾਈ, ਮਾਰਕ ਲਾਓ ਕਿੱਥੇ ਆ?
ਆ ਆ ਕੰਧ, ਆ ਕੰਧ ਤੇ ਬੈਠਾ, ਕੰਧ ਤੇ ਭੈਣ।
ਉਹ ਲੈ ਓਏ, ਉਹ ਰਾਈਟ ਚ, ਰਾਈਟ ਤੇ ਬੰਦਾ ਯਾਰ।
Watch out!
ਉਹ ਸੀ ਆ, ਬੋਟ ਨੂੰ ਮਾਰੋ। ਆਹ ਤਾਂ ਬੋਟ ਖੜਾ, Boat ਨੂੰ ਮਾਰ ਦੋ ਬਾਈ ਬਣ ਕੇ, ਮੈਨੂੰ ਆਹੀ ਮਾਰ।
Watch out! Watch out! Watch out!
ਆ ਬੋਟ ਨੂੰ ਮਾਰ ਦੋ। ਹੈਲੋ ਓਏ, ਬੋਟ ਨੂੰ ਮਾਰ ਦੋ ਭਰਾਵੋ।
ਉਹ ਹਾਂ, ਕਿੱਥੇ? ਮੈਨੂੰ ਦਿੰਦਾ ਹੀ ਨਹੀਂ।
ਉਹ ਕੀ ਕਰੀ ਜਾਂਦੇ?
Awesome.
Recall ਕਰੋ, ਰਿਕਾਲ, ਰਿਕਾਲ ਕਰੋ, ਰਿਕਾਲ ਕਰੋ।
Awesome. Help!
ਉਹ ਬਾਈ ਜੀ, ਆਹ ਦੇਖੋ ਤੁਹਾਡੇ ਸਾਹਮਣੇ ਖੜਾ ਦਰਖਤ ਤੇ।
ਬੂਟੇ ਹੀ ਇੰਨੇ ਦੀਂਦਾ ਹੀ ਕੁਛ ਨਹੀਂ।
ਭੱਜ ਲਾ ਓਏ।
ਮੈਥੋਂ ਭੱਜਿਆ ਨਹੀਂ ਵੀ ਜਾਣਾ। ਕਈ ਫਿਰਦੇ, ਇੱਕ ਨਹੀਂ ਆਦਾ।
Excellent work.
ਮੈਂ ਤੁਹਾਨੂੰ ਦੱਸਿਆ, ਆਪਾਂ ਕੁੱਟੀ ਖਾ ਰਹੇ ਹਾਂ, ਕੋਈ ਫਾਇਦਾ ਨਹੀਂ ਖੇਡੇ ਦਾ।
ਕੋਈ ਨਹੀਂ, ਡਰੋ ਨਾ, ਕਰੂੰਗਾ ਰਿਕਾਲ ਕਦੇ ਤਾਂ।
ਉਹ ਤੁਹਾਡੇ ਨਾਲ ਬਾਕੀ ਸਾਰੇ ਬੰਦੇ ਓਏ,
ਬਾਈ ਐਡੇ ਐਡੇ ਪ੍ਰੋ ਪਲੇਅਰ ਤੇਰੇ ਸਾਹਮਣੇ ਆ, ਦੇਖ ਨਜ਼ਾਰਾ।
ਤੁਹਾਡੇ ਨਾਲ ਐਡੇ ਬੰਦੇ ਹੁੰਦੇ ਸੀਗੇ, ਉਹ ਕਿੱਥੇ ਗਏ ਸਾਰੇ?
ਭੈਣ ਚੋ ਸਾਹਮਣੇ ਖੜਾ ਬੰਦਾ ਨਹੀਂ ਦਿੰਦਾ। ਮਾਰਦੇ ਇਹਨੂੰ ਹੁਣ, ਸਾਹਮਣੇ ਫਿਰਦਾ, ਮਾਰਦਾ ਨਹੀਂ।
ਪਰ ਪੱਥਰ ਦੇ ਉਹ ਹੋ ਗਿਆ ਉਹ।
ਉਹ ਲੈ, ਸਾਹਮਣੇ ਤੋਂ ਦਿਸੀ ਜਾਂਦਾ ਉਹ, ਹੁਣ ਹੋ ਗਿਆ ਉਹਦੇ।
ਬਸ ਮੈਨੂੰ ਗੋਲੀਆਂ ਮੁਕਾ ਦੋ।
ਨਾ ਭਾਬੀ ਤਾਂ
ਤੂੰ ਥੱਲੇ ਉਤਰਿਆ, ਉਹ ਪਰਲੇ ਪਾਸੇ ਦੀ ਬਸ ਭੱਜ ਲਈ ਇਧਰੋਂ ਗਾਂਹ ਨੂੰ ਹੀ ਲੰਘ ਜੀ। ਹੁਣ ਮੈਂ ਤੈਨੂੰ ਦੱਸ, ਚੱਲ ਚੱਲ, ਮੈਂ ਤੈਨੂੰ ਉਹਦੀ ਰਿਕਾਲ ਕਰਨ ਵਗ ਗਿਆ ਸੀ, ਹੁਣ ਆਪ ਤੂੰ ਜਾਂਦਾ ਨਹੀਂ।
ਉਹ ਮੈਂ ਜਾਊਂਗਾ ਸਰੀ, ਮੈਨੂੰ ਕਵਰ ਤਾਂ ਮਿਲੇ ਕਿਸੇ ਪਾਸੋਂ। ਭੱਜਾ ਕਿਹੜੇ ਪਾਸੇ ਤੇ ਮੈਨੂੰ ਪਤਾ, ਭੱਜਾ ਉਹਦੇ ਵੀ ਡਾਹ ਲੈਣਾ ਇਹਨਾਂ ਨੇ।
ਕਵਰ ਕਵਰ ਤਾਂ ਭੁੱਲ ਜਾ।
ਇਹ ਤਾਂ ਬੈਠਾ ਯਹਾਂ ਜਾਂ ਫਿਰ ਮਰ ਜਾ ਭੈਣ ਚੋ, ਸਾਰੇ ਰਿਕੋਲ ਹੋਵਾਂਗੇ ਵਧੀਆ।
ਆ ਦੇ ਆ ਕੰਧ ਦੇ ਪਿੱਛੇ, ਉਹ ਹੋਰ ਆ ਕੰਧ ਦੇ ਪਿਛਲੇ ਪਾਸੇ ਛਾਲ ਮਾਰ।
ਆ ਲੈ, ਚਾਰਾਂ ਚਾਰਾਂ ਦੇ ਪੰਜਾਂ ਦੇ ਕੰਨਾਂ, ਸਾਰਿਆਂ ਦੇ ਕੰਨਾਂ ਖੁੱਲ ਗਏ।
ਬਾ ਆ ਗਿਆ, ਹੁਣ ਨੀ ਤੂੰ ਬਚਦਾ। ਚੱਲ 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 ਚੱਲ, ਭੱਜ ਲੈ, ਭੱਜ ਲੈ, ਪਿਛਲੇ ਘਰ ਕੰਨੀ ਭੱਜ ਲੈ।
ਇੱਥੇ ਖੜਾ ਇੱਕ, ਇੱਕ ਇੱਥੇ ਖੜਾ, ਇੱਕ ਇੱਥੇ ਖੜਾ, ਇੱਕ ਇੱਕ ਆ ਸਾਹਮਣੇ ਖੜਾ ਮੇਰੇ।
ਉਹ ਖੜਾ ਉੱਤੇ ਤਾਂ ਨੇੜ ਨੂੜ ਕਰ ਦੇਣਾ ਓਏ।
ਹਾਂ ਹਾਂ, ਬੜੀਆਂ ਮੈਂ ਪੇਟੀਆਂ ਲੁੱਟ ਲਈਆਂ।
ਉਹ ਲੈ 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 ਲੈ, ਮਰ ਗਿਆ ਬਸ, ਉਹ ਤੇਰੀ ਬਚ ਗਿਆ।
ਇਹਦੀ ਕਿਸਮਤ ਚੰਗੀ ਹੈ, ਇਹਦੀ ਜਗ੍ਹਾ ਤੇ ਮੈਂ ਹੁੰਦਾ ਤਾਂ ਸਾਲੇ ਨੇ ਭਲਾ ਜੇ ਦੱਖਣ ਵੱਲ ਨੂੰ ਗੋਲੀ ਚਲਾਈ ਜਾਂਦੀ, ਸਾਲੀ ਪੂਰਬ ਨੂੰ ਆ ਕੇ ਵੱਜਦੀ ਮੇਰੇ।
ਸਹੀ ਗੱਲ ਹੈ।
ਮੈਂ ਦੂਰੋਂ ਹੀ ਗੋਲੀ ਫੜ ਲੈਂਦੀ, ਕੋਲ ਦੀ ਲੰਘ ਜੇ ਮੇਰੇ ਵਾਲਾ ਤਾਂ ਉਦੋਂ ਹੀ ਡਿੱਗ ਪੈਂਦਾ, ਦੋਰੇ ਨਾਲ ਹੀ ਮਰ ਜਾਂਦਾ।
ਕਈ ਵਾਰ ਦੇਖਿਆ ਓਏ, ਉਹਨੇ ਉਛਲ ਕੇ ਨਾਲੇ ਹਜੇ ਤਾਂ ਮੈਨੂੰ ਲੱਗਦਾ ਇੱਕ ਹੀ ਫਾਇਰ ਕੱਢਿਆ, ਮੈਂ ਸਿੱਧਾ ਮੇਰੇ ਮੱਥੇ 'ਚ ਭਿੜਿਆ ਦੱਸ ਲੈ।
ਉਹ ਬਸ ਇੱਕ ਹੀ ਵੱਜੀ ਹੋਣੀ ਆ ਬਸ ਮੱਥੇ 'ਚ।
ਗੱਡੀ ਆ ਗਈ,
ਇੱਥੇ ਗੱਡੀ ਖੜੀ ਹੁੰਦੀ ਆ, ਉਹ ਉੱਥੇ ਖੜੀ ਨਹੀਂ ਹੈਗੀ।
ਆ ਗਈ, ਆ ਗਈ ਗੱਡੀ ਆ ਗਈ। ਉਹ ਮਗਰ ਫਾਈਟ ਹੋ ਗਈ।
ਟੈਨਸ਼ਨ ਨਹੀਂ ਲੈਣੀ, ਆਪਾਂ ਰਿਕਾਲ ਕਰਨਾ।
ਤੂੰ
ਪਤਾ ਕਿੱਥੋਂ ਉਤਰਨਾ
ਟੈਨਸ਼ਨ ਆਪੇ ਆ।
ਰਿਕਾਲ ਕਰ ਦੇ ਬਸ
ਹੈ ਦੱਸੋ।
ਆਫਲਾਈਨ ਟੱਪ ਗਿਆ ਤਿੰਨ ਨੰਬਰ ਤਾਂ।
ਇੱਕ ਵਾਰੀ, ਇੱਕ ਵਾਰੀ ਰਿਕਾਲ ਕਰਦੀ, ਜਦੋਂ ਮੈਂ ਰਿਕਾਲ ਹੋ ਗਿਆ ਬਸ ਇੱਕ ਵਾਰੀ ਰਿਵਾਈਵ ਦੇ ਦੀ, ਮੁੜ ਕੇ ਗੇਮ ਹੀ ਖਤਮ ਹੋ ਜਾਣੀ।
ਉਹ ਅੱਛਾ, ਐਂ ਦੱਸੋ ਉਤਰਨਾ ਕਿੱਥੇ ਆ?
ਉਤਰੋ, ਮੇਰੇ ਕੋਲ ਹੀ ਬਦ ਗੱਡੀ ਆ ਗਈ।
ਇੱਥੇ ਹੀ, ਇੱਥੇ ਹੀ, ਜਿੱਥੇ ਫਿਰਦਾ ਇੱਥੇ ਹੀ,
I'm recalling a teammate.
ਬਸ ਠੀਕ ਆ,
ਇੱਥੇ ਹੀ, ਇੱਥੇ ਹੀ ਬਸ ਇੱਥੇ ਹੀ, ਇੱਥੇ ਹੀ ਮਰ ਕੇ ਤੇ ਦੁਬਾਰੇ ਜਾ ਚੜਾਂਗੇ।
Thanks.
ਬਸ ਠੀਕ ਆ।
ਬੰਦੇ ਆ ਗਏ ਮੇਰੇ ਤੇ।
ਬਸ ਤੇਰੇ ਤੇ ਅਸੀਂ ਵੀ ਆ ਗਏ ਬੰਦੇ।
ਆ ਗਿਆ, ਆ ਗਏ ਅਸੀਂ, ਟੈਨਸ਼ਨ ਨਾ ਲਈ।
ਕਰਤੀ ਮੈਂ ਕਿੱਲੀ ਥੱਲੇ ਨੂੰ, ਆ ਜੇ ਕਿਹੜਾ ਆਉਂਦਾ, ਚਲੋ ਪਾੜ ਦਾਂਗੇ।
ਬੰਦਾ ਆ ਗਿਆ, ਉਹ ਰਿਕਾਲ ਟਾਵਰ ਤੇ ਖੜਾ, ਰਿਕਾਲ ਕਰੀ ਜਾਂਦਾ, ਰਿਕਾਲ ਕਰੀ ਜਾਂਦਾ।
ਰਿਕਾਲ ਟਾਵਰ ਤੇ ਖੜਾ ਹੋਣਾ।
ਮਾਰ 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 ਮਾਰ।
ਪਹਿਲਾ ਰਿਕਾਲ ਸਾਲਾ ਰਿਕਾਲ ਦਾ। ਮੈਂ ਤੁਹਾਨੂੰ ਪਤਾ ਨਹੀਂ ਇੱਥੇ ਤੁਹਾਡੇ ਫੁੱਫੜ ਆਉਣ ਡਏ ਆ।
ਤਿੰਨ ਨੰਬਰ ਕਿੱਥੇ ਰਹਿ ਗਿਆ ਯਾਰ? ਕਦੇ ਫੁੱਫੜ ਡਿਆ। ਮੈਂ ਕਹਿੰਦਾ ਮੈਂ ਮਹਾ ਯਾਰ ਕਾਲ ਕੀਤਾ ਹੈਗਾ।
ਪਹਿਲੀ ਪਹਿਲੀ ਵਾਰ ਏਦਾਂ ਹੋਇਆ ਵੀ
ਉਧਰੋਂ ਇਹਦਾ ਆਉਣ ਦਾ ਆਇਆ, ਉਧਰੋਂ ਉਹਦਾ ਆਉਣਾ, ਉਹਦਾ ਆਉਣ ਦਾ ਆਇਆ, ਦੋਨਾਂ ਦਾ। ਯਾਰ ਤਿੰਨ ਨੰਬਰ ਆਫਲਾਈਨ ਕਿਵੇਂ ਖੜਾ ਹੈ?
ਆ ਗਿਆ, ਆ ਗਿਆ ਬਸ ਮੈਨੂੰ ਲੱਗਦਾ।
ਨਾ ਵੀ ਚੱਲਦਾ ਪਲਾਨ ਕਿੱਥੇ
I got supplies.
ਚੱਲਦਾ ਤਾਂ ਪਹਾੜੀ ਤੇ ਬੰਦੇ ਆ ਫਿਰ
Help!
ਪਿੱਛੇ ਵੀ ਬੰਦੇ।
ਆਉਣਗੇ। ਬਚਾ ਲਓ ਤਿੰਨ ਨੰਬਰ ਨੂੰ। ਸੁੱਕੇ, ਤਿੰਨ ਨੰਬਰ ਬਚਾ, ਤਿੰਨ ਨੰਬਰ ਨੂੰ ਬਚਾ।
ਉਹ ਚੱਕ ਲਿਆ।
ਨੋਕ ਪਿਆ ਪਿਆ ਤੇ ਤੇਰੀ ਢੂਈ ਛਾਂਗਤੀ ਉਹਨਾਂ ਨੇ।
Help!
ਓਏ ਉਹ ਯਾਰ, ਤੁਸੀਂ ਦੱਸਿਆ ਨਹੀਂ ਵੀ ਹੋਰ ਵੀ ਆ। ਮੈਂ ਤਾਂ ਇੱਕ ਹੀ ਆ, ਮੈਂ ਤਾਂ ਨੌਕ ਕਰਕੇ ਵਗ ਗਿਆ।
ਤਾਂ ਇੱਧਰ ਹੈਗੇ ਤਾਂ ਤੈਨੂੰ ਕਹਿ ਹੈ ਕਿ ਹੋਰ
ਉਹਨੂੰ ਤਾਂ ਮੈਂ ਦੇਖਿਆ ਨਹੀਂ, ਉਹ ਨਿਕਲਿਆ ਸੀ।
ਆਲਾ ਨੋਕ
ਉਹ ਬਸ ਫਿਰ ਆ ਯਾਰ, ਉਹ ਬਸ ਕਿੱਲ ਦਬਾ ਦੇ, ਹੋਰ ਨਹੀਂ ਕੋਈ ਆਪਾਂ ਨੂੰ।
ਕਿੱਥੇ ਜੀ ਸੀਗਾ? ਉਹ ਸਾਹਮਣੇ ਜਾਂਦਾ ਭੱਜਿਆ।
ਆ ਇੱਧਰ ਖੱਬੇ, ਉਹ ਉਹ ਰਿਵਾਈਵ ਹੋ ਗਿਆ, ਰਿਵਾਈਵ ਹੋ ਗਿਆ। ਬਚ ਕੇ ਰਹੀ ਤਿੰਨ ਜਣੇ ਆ ਹੋਰ।
ਸਮੋਕ ਸਿੱਟ ਤੋਂ, ਸਮੋਕ ਸਿੱਟ।
ਜਿੰਨੇ ਮਰਜ਼ੀ ਹੋਣ, ਇੱਕ ਮਗਰ ਆ ਸਾਲਾ।
Awesome.
ਉਹ ਭਰਾਵਾ ਲੈਫਟ ਤੋਂ, ਲੈਫਟ ਤੋਂ ਚੱਲੀ ਜਾਂਦੀ ਐ ਬੋਲਿਆ।
Awesome.
ਆ ਮੈਨੂੰ ਪਤਾ
ਆਹੋ ਇੱਧਰੋਂ। ਫਿਰ ਤੂੰ ਉੱਧਰ ਹੀ ਕਾਹਤੋਂ ਹੋਈ ਜਾਂਦਾ?
Help!
ਇੱਧਰ ਹੀ ਬੰਦਾ ਹੈਗਾ।
ਉਹ ਹੈਲਥ ਤਾਂ ਲਾ ਲਾ, ਹੈਲਥ ਤਾਂ ਲਾ ਲਾ। ਦੋ ਹੈਗੇ, ਦੋ।
ਗੱਲ ਸਹੀ ਨਹੀਂ।
ਵਾਹ ਯਾਰ, ਉਹਦੇ ਤੋਂ ਲੁੱਟਿਆ ਕੀ ਆ ਫਿਰ ਤੂੰ ਇਹ? ਆ ਦੇਖ।
ਤਿੰਨ ਨੰਬਰ ਗੱਡੀ ਆ ਗਈ।
ਪਿੱਛੇ ਦੇਖ, ਪਿੱਛੇ ਤਾਂ ਨਹੀਂ।
ਉਹ ਤੇ ਦੇਖੀ ਜਾਊਗੀ ਹੁਣ।
ਤਿੰਨ ਨੰਬਰ ਕਿੱਧਰ ਟੱਪੀ ਜਾਣਾ, ਉਰੇ ਆ ਜਾ।
ਸਾਹਮਣੇ
ਦੇ ਵੀ ਚੁੱਕ ਚਮੜ ਚੁੱਕੂ ਹੈ।
ਨੇੜ ਆ ਗਿਆ।
ਉਹ ਲੈ ਚੱਕ, ਬੰਬ ਆ ਗਿਆ।
ਬੰਬ ਆ ਗਿਆ, ਬੰਬ ਆ ਗਿਆ, ਬੰਬ ਆ ਗਿਆ, ਬੰਬ ਆ ਗਿਆ, ਬੰਬ ਆ ਗਿਆ।
ਆ ਗਈ, ਉਹ ਮਰਿਆ ਹੀ ਨਹੀਂ। ਬਚ ਗਿਆ ਉਹ।
Awesome.
ਤਿੰਨ ਨੰਬਰ ਹੁਣ ਨੂੰ ਹੁਣ ਨੋਕ ਹੋਇਆ ਮੈਂ ਤੇਰੇ ਭੈਣ ਚੋਦ ਤੈਨੂੰ ਗੋਲੀ ਮੈਂ ਹੀ ਮਾਰਦਾ।
Thanks.
ਚੱਲ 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 ਚੱਲ, ਮਾਰ ਦੇ ਹੁਣ। ਠੀਕ ਹੈ, ਇੱਕ ਹੋਰ ਆ ਹੁਣ, ਬਚ ਕੇ ਰਹੀ ਆਪਦਾ।
ਉਹ ਤੇਰੀ
ਇੱਕ ਹੋਰ ਆ, ਬਚ ਕੇ ਰਹੀ।
ਅੱਛੀ ਆ। ਓ ਯਾਰ, ਬਹੁਤ ਲੋ ਆ। ਸੁੱਕਰ ਕਾਲ ਕਰ।
ਹਾਏ ਓਏ,
ਮੈਂ ਹੋਇਆ ਵੀ ਪਰ ਹੋਇਆ ਵੀ।
ਭੈਣ ਚੋਦ ਪਹਿਲਾਂ ਹੀ ਤੈਨੂੰ ਕਰਿਆ ਸੀ।
ਸਾਰਿਆਂ ਨਾਲੋਂ ਪਹਿਲਾਂ ਤਾਂ ਤੈਨੂੰ ਕਰਿਆ ਸੀ।
ਸੁੱਕ ਗਿਆ, ਕਾਲ ਕਰ ਸੁੱਕ। ਇੱਕ ਬੰਦਾ ਰੋਕ ਪਿਆ ਉੱਤੇ।
ਹੁਣ ਤਾਂ ਹੋ ਗਿਆ ਹੂ ਰਿਵਾਈਵ, ਹੁਣ ਕੀ ਫਾਇਦਾ।
ਬਸ ਜੋਨ ਛੋਟੀ ਹੀ ਹੈ, ਤੁਹਾਡੇ ਤੇ ਹੀ ਹੈ ਸਮਝ ਲਓ। ਤਿੰਨ ਨੰਬਰ ਕੀ ਕਰੀ ਜਾਂਦਾ?
ਹੈਲਥ ਪ੍ਰਤੀਕ, ਹੈਲਥ ਵਾਲਾ ਬਾਈ,
ਖੜਾ ਕਿਵੇਂ? ਤਿੰਨ ਨੰਬਰ ਹੈਲਥ ਸੁਲਥ ਨਹੀਂ ਕਰਦਾ, ਹੈ ਹੀ ਨਹੀਂ ਇਹਦੇ ਕੋਲੇ।
ਹੈਲਥ ਵਾਲਾ ਬਾਈ, ਹੈਲਥ।
ਹੈ ਹੀ ਨਹੀਂ।
ਉਹਦੇ ਮੇਰੀ ਪੇਟੀ ਪਈ ਆ ਸਾਹਮਣੇ ਯਾਰ, ਇੱਧਰ ਦੇਖ, ਲੈਫਟ 'ਚ ਦੇਖ, ਲੈਫਟ 'ਚ ਉਹਦੇ ਸਾਹਮਣੇ ਮੇਰੀ ਪੇਟੀ ਪਈ।
ਆ ਆ ਸਾਹਮਣੇ ਪੇਟੀ ਪਈ ਹੈ, ਜਾ ਕੇ ਜਾਂਦੇ ਤਾਂ ਉੱਥੇ ਰੱਖ ਲੈਣਗੇ ਅਗਲੇ ਤੈਨੂੰ।
ਸਮੋਕ ਕਰਕੇ ਜਾ ਵੜੀ,
ਪੁੱਠਾ ਨਹੀਂ ਆਉਂਦਾ ਤਾਂ ਫਿਰ
ਭਾਈ, ਇੱਕ ਮੇਰੀ ਪੇਟੀ ਬਣ ਗਈ।
ਕਰਕੇ ਜਾ ਵੜਿਆ, ਸਮੋਕ ਕਰਕੇ ਜਾ ਵੜਾ ਨਾ।
ਫਿਰ ਹੈਲਥ ਲੱਗ ਜੂ। ਤੇ ਜੌਨ ਚ ਆ ਜਾ, ਛੱਡ ਪਰੇ।
ਸਮੋਕ ਵੀ ਉਹ ਦੇਖ ਰਾਈਟ ਮੇ ਪੇਟੀ ਪੜੀ।
ਆ ਪਿੱਛੇ ਆ ਗਿਆ ਬੰਦਾ, ਬੰਦਾ ਆ ਗਿਆ ਇੱਧਰ ਪਹਾੜੀ ਦੇ ਸਾਹਮਣੇ ਆ। ਗੱਡੀ ਵੀ ਆਈ ਤੁਹਾਡੇ ਤੇ।
ਕੋਈ ਨਾ ਕੋਈ ਨਾ, ਉਹ ਤਾਂ ਪਤਾ ਹੈਗਾ।
Good luck, mates.
ਬਸ ਟੈਨਸ਼ਨ ਨਹੀਂ ਲੈਣੀ ਹੁਣ, ਡਰਨਾ ਨਹੀਂ, ਹੌਲੀ ਹੌਲੀ ਖੇਡੋ।
ਉਹ ਸਾਹਮਣੇ ਬੰਦਾ।
ਮਾਰ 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 ਪੱਥਰ ਤੇ ਯਾਰ, ਉਹ ਯਾਰ ਜਾ ਓਏ।
ਅਰੇ ਬੈ।
ਚੁੱਕ ਕਰ, ਕੋਈ ਰਿਵਾਈਵ ਕਰ ਉਹਨੂੰ।
Someone has been here.
ਉਹ ਸਾਹਮਣੇ ਆਉਂਦਾ। ਮਾਰ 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 ਮਾਰ, ਇੱਕ ਵੀ ਨੋਕ ਨਾ ਹੀ ਹੋਇਆ।
ਉਹ ਚੱਕ।
ਗੰਡ ਉਹ ਪਿੱਛੇ ਬੰਦਾ ਆਇਆ ਰਾਈਟ ਤੇ, ਪਿੱਛੇ ਤੇਰੇ ਪਿੱਛੇ ਬੰਦਾ। ਉਹ ਭੈਣ ਦਾ ਆ ਗਿਆ ਓਏ। ਫਿਨਿਸ਼ ਕਰ ਲੈ ਇਹਨੂੰ, ਫਿਨਿਸ਼ ਕਰ ਲੈ।
ਲੈਫਟ ਤੋਂ ਆ ਗਏ, ਲੈਫਟ ਤੋਂ ਆ ਗਏ, ਲੈਫਟ ਤੋਂ ਆ ਗਏ, ਲੈਫਟ ਤੋਂ ਆ ਗਏ।
ਦੇਖੋ ਜ਼ੋਨ ਚ ਨੋਕ ਹੋਇਆ ਵਾ। ਉਹ ਲੈ ਗਿਆ ਉਹ Score.
Awesome. Awesome.
ਉਹ ਕੀ ਖਾਦਾ ਓਏ? ਲੈ,
ਓਏ ਹਾਏ ਓਏ,
ਆ ਕੀ ਹੋਇਆ ਓਏ?
<laughs>
ਆ ਕੀ ਹੋਇਆ?
ਨਾਲ ਦੀ ਨਾਲ ਨਜ਼ਰ ਲਾਤੀ।
ये तो एक बड़ा ही गंदा पड़ा यार।